ਸੀ ਗਿਆਰਾਂ ਨਵੰਬਰ ਦੋ ਹਜ਼ਾਰ ਤੇਰਾਂ ਦਾ। ਸੁਨਸਾਨ ਜਗ੍ਹਾ ਤੇ ਧੂਆਂ ਕਾਫੀ ਤੱਕ ਫੈਲ ਰਿਹਾ ਸੀਗਾ ਤੇ ਜਦੋਂ ਲੋਕ ਦੇਖਦੇ ਹੈਗੇ, ਉਸ ਧੂਏ ਕੋਲ ਜਾਂਦੇ ਹੈਗੇ, ਲੋਕਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਅਜਿਹਾ ਕੀ ਸੀਗਾ ਉਹ? ਉਹ ਹੋਰ ਕਿਸੇ ਚੀਜ਼ ਨੂੰ ਅੱਗ ਨਹੀਂ ਲੱਗੀ ਸੀ, ਉਹ ਲੱਕੜਾਂ ਨੂੰ ਅੱਗ ਨਹੀਂ ਲੱਗੀ ਹੋਈ ਸੀ, ਉਹ ਇੱਕ ਬੰਦੇ ਨੂੰ ਲੱਗੀ ਹੋਈ ਅੱਗ ਸੀਗੀ। ਉਸ ਤੋਂ ਬਾਅਦ ਸਾਰੇ ਹੋਰ ਬੰਦੇ ਇਕੱਠੇ ਹੁੰਦੇ ਉੱਥੇ ਤੇ ਇੱਕ ਜਣਾ ਪੁਲਿਸ ਨੂੰ ਫੋਨ ਕਰ ਦਿੰਦਾ ਗਾ। ਪੁਲਿਸ ਪਹੁੰਚਦੀ ਹੈਗੀ ਉੱਥੇ ਮੌਕੇ ਤੇ ਤੇ ਦੇਖਦੀ ਹੈਗੀ ਜਿਹੜੀ ਮਤਲਬ ਵੀ ਬੋਡੀ ਸੀਗੀ ਉਹ ਉੱਪਰੋਂ ਤਾਂ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ, ਪਰ ਜਿਹੜਾ ਨਿਚਲਾ ਹਿੱਸਾ ਸੀਗਾ ਬੋਡੀ ਦਾ ਉਹ ਹਜੇ ਕਾਫੀ ਮਾਤਰਾ ਵਿੱਚ ਸਹੀ ਸੀਗਾ। ਤੇ ਪੁਲਿਸ ਜਦੋਂ ਉਹਦੀ ਤ- ਉਹ ਕਰਦੀ ਹੈਗੀ, ਪੜਤਾਲ ਕਰਦੀ ਹੈਗੀ, ਜੇਬਾਂ ਫਰੋਲਦੀ ਹੈਗੀ ਤੇ ਉਹਨਾਂ ਜੇਬਾਂ 'ਚ ਇੱਕ ਮਤਲਬ ਵੀ ਚਾਰ ਹਜ਼ਾਰ ਰੁਪਇਆ ਮਿਲਦਾ ਹੈਗਾ ਪੁਲਿਸ ਨੂੰ ਤੇ ਗੈਸ ਏਜੰਸੀ ਦਾ ਕਾਰਡ ਮਿਲਦਾ ਹੈਗਾ ਤੇ ਕੋਲੋਂ ਲੈਟਰ ਮਿਲਦਾ ਹੈਗਾ ਕਾਫੀ ਦੂਰ ਤੇ, ਤੇ ਉਸ ਤੋਂ ਬਾਅਦ ਕਾਫੀ ਦੂਰ ਇੱਕ ਪੈਟਰੋਲ ਦੀ ਬੋਤਲ ਮਿਲਦੀ ਹੈਗੀ। ਹੁਣ ਪੁਲਿਸ ਨੂੰ ਇੱਕ ਪਤਾ ਲੱਗ ਗਿਆ ਸੀਗਾ ਵੀ ਇਹਦਾ ਕੋਈ ਕਤਲ ਕਰਕੇ ਗਿਆ ਗਾ ਤੇ ਪੁਲਿਸ ਉਸ ਤੋਂ ਬਾਅਦ ਜਿਹੜੀ ਤਫਤੀਸ਼ ਸ਼ੁਰੂ ਕਰ ਦਿੰਦੀ ਹੈਗੀ ਆਪਦੀ। ਤੇ ਜਿਹੜੇ ਮਤਲਬ ਕਾਰਡ ਮਿਲਿਆ ਸੀਗਾ ਪੁਲਿਸ ਨੂੰ, ਉਸ ਗੈਸ ਏਜੰਸੀ 'ਚ ਪਹੁੰਚਦੀ ਹੈਗੀ ਤੇ ਗੈਸ ਏਜੰਸੀ 'ਚ ਪਹੁੰਚ ਕੇ ਪਤਾ ਕਰਦੀ ਹੈ ਜੋ- ਮਤਲਬ ਉਹ ਕਾਰਡ ਦਾ ਵੀ ਕਾਰਡ ਤੇ ਜਿਹੜਾ ਐਡਰੈਸ ਹੈਗਾ ਵੀ ਉਹ ਸਾਨੂੰ ਦੱਸੋ। ਉਸ ਤੋਂ ਬਾਅਦ ਏਜੰਸੀ ਵਾਲੇ ਕੁਝ ਲੋਕ ਉਹਨੂੰ ਕਾਰਡ ਤੇ ਜਿਹੜਾ ਐਡਰੈਸ ਸੀਗਾ ਸਾਰਾ ਸਮਝਾ ਦਿੰਦੇ ਹੈਗੇ। ਹੁਣ ਪੁਲਿਸ ਪਹੁੰਚ ਜਾਂਦੀ ਹੈਗੀ ਉਸ ਘਰੇ। ਜਦੋਂ ਪੁਲਿਸ ਉਸ ਘਰੇ ਪਹੁੰਚਦੀ ਹੈਗੀ, ਦਰਵਾਜ਼ਾ ਖੜਕਾਉਂਦੀ ਹੈਗੀ ਤਾਂ ਅੱਗਿਓਂ ਇੱਕ ਬਜ਼ੁਰਗ ਮਤਲਬ ਵੀ ਬੰਦਾ ਨਿਕਲਦਾ ਗਾ। ਉਹ ਬਜ਼ੁਰਗ ਬੰਦਾ ਨਿਕਲਦਾ, ਉਸ ਤੋਂ ਬਾਅਦ ਉਹਦੀ ਬ- ਜਿਹੜੀ ਘਰ ਵਾਲੀ ਉਹ ਨਿਕਲਦੀ ਹੈਗੀ। ਪੁਲਿਸ ਸਾਰੇ ਹੀ ਮਤਲਬ ਦੱਸਦੇ ਆ ਵੀ ਏਦਾਂ ਏਦਾਂ ਕਰਕੇ ਸਾਨੂੰ ਇੱਕ ਬੰਦੇ ਦੀ ਲਾਸ਼ ਮਿਲੀ ਹੈਗੀ ਤੇ ਉਹਦੀ ਜੇਬ ਚੋਂ ਇੱਕ ਕਾਰਡ ਮਿਲਿਆ ਹੈਗਾ ਵੀ ਕੋਈ ਤੁਹਾਡਾ ਮੁੰਡਾ ਘਰੋਂ ਲਾਪਤਾ ਤਾਂ ਨਹੀਂਗਾ। ਤੇ ਫਿਰ ਉਹ ਜਿਹੜੇ ਬਜ਼ੁਰਗ ਬੰਦੇ ਉਹ ਦੱਸਦੇ ਆ ਵੀ ਕਹਿੰਦਾ ਜਿਹੜਾ ਉਹਨਾਂ ਦਾ ਮੁੰਡਾ ਗਾ, ਉਹਦਾ ਮੁੰਡੇ ਦਾ ਨਾਮ ਸੀਗਾ ਮਨੀਸ਼, ਵੀ ਉਹ ਸੁਬਾਹ ਤੋਂ ਮਤਲਬ ਗੈਸ ਭਰਾਉਣ ਗਿਆ ਸੀਗਾ ਤੇ ਹਜੇ ਤੱਕ ਘਰ ਵਾਪਸ ਨਹੀਂ ਆਇਆ। ਉਸ ਤੋਂ ਬਾਅਦ ਪੁਲਿਸ ਉਹ- ਉਹਨਾਂ ਬਜ਼ੁਰਗ ਬੰਦੇ ਨੂੰ ਇਹ ਗੱਲ ਕਹਿੰਦੇ ਆ ਕਿ ਵੀ ਤੁਸੀਂ ਸਾਡੇ ਨਾਲ ਚੱਲੋ, ਕੀ ਪਤਾ ਉਹ ਤੁਹਾਡਾ ਮਨੀਸ਼ ਹੀ ਹੋਵੇ। ਉਸ ਤੋਂ ਬਾਅਦ ਬਜ਼ੁਰਗ ਸੀਗੇ ਦੋਵੇਂ ਬੁੱਢਾ ਬੁੜੀ ਤੇ ਪੁਲਿਸ ਨਾਲ ਜਾਂਦੇ ਹੈਗੇ ਤੇ ਉਹਦੇ ਜਦੋਂ ਕੱਪੜੇ ਦੇਖਦੇ ਆ ਦੂਰੋਂ ਹੀ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਉਹਨਾਂ ਦਾ ਮੁੰਡਾ ਮਨੀਸ਼ ਹੀ ਹੈਗਾ ਗਾ। ਉਸ ਤੋਂ ਬਾਅਦ ਉਹਨਾਂ ਵਿਚਾਰੇ ਬਜ਼ੁਰਗ ਬੰਦੇ ਦੇ ਧਾਹਾਂ ਨਿਕਲ ਜਾਂਦੇ, ਉੱਚੀ ਉੱਚੀ ਰੋਣ ਲੱਗ ਜਾਂਦੇ ਹੈਗੇ ਤੇ ਉਹ ਮਤਲਬ ਉਸ ਤੋਂ ਬਾਅਦ ਪੁਲਿਸ ਉਹਨਾਂ ਨੂੰ ਸੰਭਾਲਣਾ ਔਖਾ ਹੋ ਗਿਆ ਸੀਗਾ ਪੁਲਿਸ ਨੂੰ ਵੀ। ਉਸ ਤੋਂ ਬਾਅਦ ਮਸ਼ੀਨ ਜਿਹੜਾ ਮਨੀਸ਼ ਸੀਗਾ ਉਹਦੇ ਬੈਕਗ੍ਰਾਉਂਡ ਬਾਰੇ ਪੁੱਛਿਆ ਜਾਂਦਾ ਗਾ ਤੇ ਪੁਲਿਸ ਨੂੰ ਪਤਾ ਲੱਗਦਾ ਜਿਹੜਾ ਮਨੀਸ਼ ਸੀਗਾ ਉਹ ਭੋਪਾਲ ਦਾ ਸਾਰਿਆਂ ਨਾਲੋਂ ਵੱਡਾ ਮਤਲਬ ਪਲਾਈਵੁੱਡ ਦਾ ਕੰਮ ਕਰਦਾ ਸੀਗਾ, ਮਤਲਬ ਕਾਫੀ ਪੈਸਾ ਸੀਗਾ ਮਨੀਸ਼ ਕੋਲ। ਤੇ ਮਨੀਸ਼ ਦੀ ਘਰ ਵਾਲੀ ਦਾ ਨਾਮ ਸੀਗਾ ਸਪਨਾ ਤੇ ਇੱਕ ਉਹਨਾਂ ਦੇ ਬੇਟੀ ਸੀਗੇ। ਮਨੀਸ਼ ਆਪਦੇ ਮੰਮੀ ਪਾਪਾ ਨਾਲ ਤੇ ਆਪਦੀ ਘਰ ਵਾਲੀ ਤੇ ਆਪਦੀ ਬੇਟੀ ਨਾਲ ਭੋਪਾਲ 'ਚ ਹੀ ਉੱਥੇ ਹੀ ਰਹਿੰਦਾ ਸੀਗਾ, ਉਸੇ ਘਰੇ ਰਹਿੰਦਾ ਸੀਗਾ। ਤੇ ਉਸ ਤੋਂ ਬਾਅਦ ਉਹ ਮਤਲਬ ਵੀ ਜਿਹੜਾ ਉਹਦੇ ਫੈਕਟਰੀ ਸੀਗੀ ਉੱਥੇ ਜਾ ਕੇ ਪੁਲਿਸ ਪਤਾ ਕਰਦੀ ਹੈਗੀ ਵੀ ਮਨੀਸ਼ ਕਿਹੋ ਜਿਹਾ ਸੀਗਾ, ਬਾ ਉਹਦੇ ਵਰਕਰਾਂ ਨੂੰ ਪੁੱਛਦੀ ਹੈਗੀ। ਉਹਦੇ ਵਰਕਰ ਦੱਸਦੇ ਸੀਗੇ ਵੀ ਜਿਹੜਾ ਮਨੀਸ਼ ਸੀਗਾ ਵੀ ਉਹਨਾਂ ਦਾ ਬੌਸ ਸੀਗਾ ਜਿਹੜਾ, ਉਹ ਬਹੁਤ ਚੰਗਾ ਇਨਸਾਨ ਸੀਗਾ, ਉਹਨਾਂ ਨੂੰ ਸਮੇਂ ਅਨੁਸਾਰ ਪੈਸੇ ਦਿੰਦਾ ਸੀਗਾ, ਵੀ ਉਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਹੁਣ ਪੁਲਿਸ ਨੂੰ ਜਿਹੜਾ ਇੱਕ ਭ- ਭੋਪਾਲ ਦਾ ਬਹੁਤ ਵੱਡਾ ਬੰਦਾ ਸੀਗਾ, ਉਹ ਪੈਸੇ ਵਾਲਾ ਬੰਦਾ ਸੀਗਾ, ਤੇ ਪੁਲਿਸ ਤੇ ਵੀ ਦਬਾਅ ਆਉਣ ਲੱਗ ਗਿਆ, ਉੱਤੋਂ ਪ੍ਰੈਸ਼ਰ ਪੈਣ ਲੱਗ ਗਿਆ ਵੀ ਜਲਦ ਤੋਂ ਜਲਦ ਇਸ ਕੇਸ ਨੂੰ ਹੱਲ ਕੀਤਾ ਜਾਵੇ। ਤੇ ਪੁਲਿਸ ਵੀ ਇਸ ਕੇਸ ਨੂੰ ਮਤਲਬ ਜਲਦ ਤੋਂ ਜਲਦ ਹੱਲ ਕਰਨਾ ਚਾਹੁੰਦੀ ਸੀਗੀ, ਤਾਂ ਕਰਕੇ ਉਹਨਾਂ ਨੇ ਮਤਲਬ ਸਾਰੇ ਥਾਂ ਟਿਕਾਣੇ ਉਹਦੇ ਉੱਥੇ ਛਾਪਾ ਮਾਰਿਆ ਤੇ ਜਿੱਥੇ ਮਤਲਬ ਉਹਦੀ ਲਾਸ਼ ਮਿਲੀ ਸੀਗੀ, ਫਿਰ ਤੋਂ ਪੁਲਿਸ ਦੁਬਾਰਾ ਉੱਥੇ ਜਾਂਦੀ ਹੈਗੀ ਵੀ ਸ਼ਾਇਦ ਉਹਨਾਂ ਨੂੰ ਕੁਛ ਨਾ ਕੁਛ ਦੁਬਾਰੇ ਹੱਥ ਮਿਲ ਜੇ। ਤੇ ਉਸ ਤੋਂ ਬਾਅਦ ਉਹਨਾਂ ਨੂੰ ਥੋੜੀ ਦੇਰ ਦੂਰ ਦੂਰੀ ਤੇ ਉਹਨਾਂ ਨੂੰ ਇੱਕ ਮਨੀਸ਼ ਦੀ ਕਾਰ ਮਿਲਦੀ ਹੈਗੀ। ਉਸ ਕਾਰ ਵਿੱਚੋਂ ਬਲੱਡ ਦੇ ਛਿੱਟੇ ਮਿਲਦੇ ਹੈਗੇ ਤੇ ਜਦੋਂ ਬਲੱਡ ਦੇ ਛਿੱਟਿਆਂ ਦਾ ਡੀਐਨਏ ਟੈਸਟ ਕੀਤਾ ਜਾਂਦਾ ਹੈਗਾ ਤਾਂ ਪਤਾ ਲੱਗਦਾ ਵੀ ਉਹ ਡੀਐਨਏ ਟੈਸਟ ਮਨੀਸ਼ ਦਾ ਹੀ ਸੀਗਾ, ਉਹ ਬਲੱਡ ਮਨੀਸ਼ ਦਾ ਹੀ ਸੀਗਾ। ਤੇ ਹੁਣ ਉਸ ਤੋਂ ਬਾਅਦ ਉਹ ਜਿਹੜੀ ਉਹਦੀ ਬਾਡੀ ਦੀ, ਉਹਦੀ ਲਾਸ਼ ਦੀ ਜਿਹੜੀ ਉਹ ਆ ਰਿਪੋਰਟ ਵੀ ਆ ਜਾਂਦੀ ਹੈਗੀ, ਪੋਸਟਮਾਰਟਮ ਰਿਪੋਰਟ ਆਉਂਦੀ ਹੈ ਜਦੋਂ, ਤੇ ਪਤਾ ਲੱਗਦਾ ਜਿਹੜੀ ਮਨੀਸ਼ ਦੇ ਦੋ ਗੋਲੀਆਂ ਵੱਜੀਆਂ ਸੀਗੀਆਂ। ਪਹਿਲੀ ਗੋਲੀ ਤਾਂ ਵੱਜੀ ਸੀਗੀ ਉਹਦੇ ਦਿਲ ਤੇ, ਦੂਸਰੀ ਗੋਲੀ ਵੱਜੀ ਸੀਗੀ ਉਹਦੀ ਮੱਥੇ ਤੇ। ਉਸ ਤੋਂ ਬਾਅਦ ਕਾਤਲ ਸੀਗੇ ਜਿਹੜੇ ਉਹਨੂੰ ਮਨੀਸ਼ ਨੂੰ ਗੋਲੀਆਂ ਮਾਰ ਕੇ ਉਹਨੂੰ ਅੱਗ ਲਾ ਕੇ ਸਾੜਨਾ ਵੀ ਚਾਹੁੰਦੇ ਸੀਗੇ, ਤਾਂ ਕਰਕੇ ਜਿਹੜੀ ਉਹਦੀ ਬਾਡੀ ਉੱਪਰਲੀ ਅੱਧੀ ਮੱਚੀ ਹੋਈ ਸੀਗੀ ਤੇ ਜਿਹੜੀ ਨਿਚਲੀ ਸੀਗੀ, ਉਸ ਤੋਂ ਬਾਅਦ ਲੋਕ ਆ ਗਏ ਸੀਗੇ, ਤਾਂ ਕਰਕੇ ਜਿਹੜੀ ਉਹਦੀ ਥੱਲੜੀ ਬਾਡੀ ਸੀਗੀ ਉਹ ਬਚ ਗਈ ਸੀਗੀ। ਹੁਣ ਪੁਲਿਸ ਲਈ ਬਹੁਤ ਵੱਡੇ ਸਵਾਲ ਖੜੇ ਹੋ ਗਏ ਸੀਗੇ ਪੁਲਿਸ ਅੱਗੇ। ਤੇ ਉਸ ਤੋਂ ਬਾਅਦ ਪੁਲਿਸ ਕਿਵੇਂ ਕੇਸ ਨੂੰ ਹੱਲ ਕਰਦੀ ਹੈ, ਤੁਸੀਂ ਉਹ ਸੁਣੋ। ਹੁਣ ਪੁਲਿਸ ਆ ਜਿਹੜੀ ਮਤਲਬ ਵੀ ਮਨੀਸ਼ ਦੀ ਕੁੰਡਲੀ ਫਰੋਲਦੀ ਹੈਗੀ ਤੇ ਪੁਲਿਸ ਨੂੰ ਪਤਾ ਲੱਗਦਾ ਹੈਗਾ ਵੀ ਮਨੀਸ਼ ਦਾ ਵਿਆਹ ਹੋਇਆ ਸੀਗਾ ਦੋ ਹਜ਼ਾਰ ਸੱਤ ਵਿੱਚ ਸਪਨਾ ਨਾਲ। ਸਪਨਾ ਦੇਖਣ 'ਚ ਬਹੁਤ ਖੂਬਸੂਰਤ ਸੀਗੀ ਤੇ ਉਹ ਦੋਨਾਂ ਦੇ ਜਿਹੜਾ ਮਤਲਬ ਵੀ ਵਧੀਆ ਰਿਲੇਸ਼ਨ ਚੱਲਦਾ ਹੈਗਾ। ਸਾਲ ਡੇਢ ਸਾਲ ਬਾਅਦ ਉਹਨਾਂ ਦੇ ਘਰੇ ਇੱਕ ਬੇਟੀ ਜਨਮ ਲੈਂਦੀ ਹੈ। ਤੇ ਉਸ ਤੋਂ ਬਾਅਦ ਪੁਲਿਸ ਨੂੰ ਮਤਲਬ ਵੀ ਉਸ ਲਵ ਲਾਈਫ 'ਚ ਵੀ ਕੋਈ ਦਿੱਕਤ ਨਾ ਲੱਗੀ ਪੁਲਿਸ। ਤੇ ਹੁਣ ਪੁਲਿਸ ਦੇ ਸਾਹਮਣੇ ਬਹੁਤ ਵੱਡੇ ਸਵਾਲ ਖੜੇ ਹੋ ਗਏ ਸੀਗੇ ਵੀ ਹੁਣ ਕੇਸ ਨੂੰ ਹੱਲ ਕਿਵੇਂ ਕੀਤਾ ਜਾਵੇ। ਹੁਣ ਵਿਆਹ ਵੀ ਵਧੀਆ ਚੱਲਦਾ ਸੀਗਾ, ਉਹਨਾਂ ਦੇ ਘਰੇ ਬੇਟੀ ਨੇ ਵੀ ਜਨਮ ਲਿੱਤਾ ਸੀਗਾ, ਦੋਨੇ ਹਸਬੈਂਡ ਵਾਈਫ 'ਚ ਪਿਆਰ ਵੀ ਬਹੁਤ ਸੀਗਾ। ਤੇ ਵੀ ਹੁਣ ਜਿਹੜਾ ਉਹ ਐਂਗਲ ਵੀ ਪੁਲਿਸ ਦਾ ਖਤਮ ਹੋ ਚੁੱਕਿਆ ਸੀਗਾ, ਉਸ ਐਂਗਲ ਤੋਂ ਵੀ ਪੁਲਿਸ ਨੂੰ ਕੁਝ ਨਹੀਂ ਮਿਲਿਆ ਸੀਗਾ। ਤੇ ਹੁਣ ਪੁਲਿਸ ਦੇ ਹੱਥ ਜਦੋਂ ਉਹਦੀਆਂ ਕਾਲ ਡਿਟੇਲਾਂ ਆਉਂਦੀਆਂ ਮਨੀਸ਼ ਦੀਆਂ ਤੇ ਪੁਲਿਸ ਨੂੰ ਇੱਕ ਨੰਬਰ ਪਤਾ ਲੱਗਦਾ ਜਿਸ ਦਿਨ ਉਹਦੀ ਮੌਤ ਹੋਈ ਸੀਗੀ ਗਿਆਰਾਂ ਨਵੰਬਰ ਦੋ ਹਜ਼ਾਰ ਤੇਰਾਂ ਨੂੰ, ਉਸ ਦਿਨ ਵੀ ਉਸ ਨੰਬਰ ਤੇ ਕਾਫੀ ਟਾਈਮ ਮਨੀਸ਼ ਦੀ ਗੱਲਬਾਤ ਹੋਈ ਸੀਗੀ। ਜਦੋਂ ਉਸ ਤੋਂ ਬਾਅਦ ਹੋਰ ਮਤਲਬ ਵੀ ਕੁੰਡਲੀ ਫਰੋਲੀ ਜਾਂਦੀ ਹੈਗੀ ਉਸ ਨੰਬਰ ਦੀ ਤਾਂ ਪ- ਇਹ ਪਤਾ ਲੱਗਦਾ ਵੀ ਉਹ ਨੰਬਰ ਸੀਗਾ ਹਰਸ਼ਪ੍ਰੀਤ ਨਾਮ ਦੇ ਇੱਕ ਬੰਦੇ ਦਾ। ਤੇ ਪਤਾ ਲੱਗਦਾ ਪੁਲਿਸ ਨੂੰ ਵੀ ਉਸ ਦਿਨ ਤੋਂ ਪਹਿਲਾਂ ਵੀ ਕਈ ਮਤਲਬ ਵੀ ਦਿਨ ਲੰਮੀਆਂ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ ਮਨੀਸ਼ ਦੀਆਂ ਉਸ ਨੰਬਰ ਤੇ। ਤੇ ਹੁਣ ਜਿਹੜਾ ਨੰਬਰ ਸੀਗਾ ਪੁਲਿਸ ਉਸ ਦੇ ਸਾਹਮਣੇ ਆ ਗਿਆ ਸੀਗਾ, ਉਹਦਾ ਨਾਮ ਵੀ ਆ ਗਿਆ ਸੀਗਾ ਵੀ ਕੌਣ ਸੀ ਉਹ ਬੰਦਾ। ਤੇ ਉਸ ਤੋਂ ਬਾਅਦ ਪੁਲਿਸ ਜਾਂਦੀ ਹੈਗੀ ਉਸ ਬੰਦੇ ਕੋਲ। ਪੁਲਿਸ ਨੂੰ ਪਤਾ ਉਹ ਜਿਹੜਾ ਨੰਬਰ ਸੀਗਾ ਹਰਸ਼ਪ੍ਰੀਤ ਦਾ, ਉਹ ਜਿਹੜਾ ਮਨੀਸ਼ ਦਾ ਬਚਪਨ ਦਾ ਦੋਸਤ ਸੀਗਾ। ਮਨੀਸ਼ ਤੇ ਹਰਸ਼ਪ੍ਰੀਤ ਸੀਗੇ ਦੋਵੇਂ ਇਕੱਠੇ ਪੜ੍ਹੇ ਸੀਗੇ ਤੇ ਇੱਕ ਦੂਜੇ ਦੇ ਘਰੇ ਆਉਂਦੇ ਜਾਂਦੇ ਵੀ ਸੀਗੇ। ਤੇ ਉਸ ਤੋਂ ਬਾਅਦ ਹੁਣ ਪੁਲਿਸ ਨੂੰ ਉਹ ਵੀ ਜਿਹੜਾ ਐਂਗਲ ਹੈ ਖਤਮ ਹੋ ਗਿਆ ਸੀਗਾ। ਜਦੋਂ ਪ- ਪੁਲਿਸ ਮਨੀਸ਼ ਦੇ ਮੰਮੀ ਪਾਪਾ ਤੋਂ ਪੁੱਛਦੀ ਹੈ ਵੀ ਤੁਹਾਨੂੰ ਇਸ ਬੰਦੇ ਦੇ ਸ਼ੱਕ ਹੈ ਜਾਂ ਨਹੀਂ, ਤੇ ਉਹਦੇ ਜਿਹੜੇ ਮਨੀਸ਼ ਦੇ ਹੁਣ ਪੁਲਿਸ ਆ ਜਿਹੜੀ ਕਾਲ ਡਿਟੇਲਾਂ ਕਢਾਉਂਦੀ ਹੈਗੀ ਸਪਨਾ ਦੇ ਮੋਬਾਈਲ ਦਾ। ਜਦੋਂ ਸਪਨਾ ਦੀਆਂ ਮੋਬਾਈਲ ਦੀਆਂ ਕਾਲ ਡਿਟੇਲਾਂ ਆਉਂਦੀਆਂ ਪੁਲਿਸ ਸਾਹਮਣੇ ਤਾਂ ਜਿਹੜਾ ਕੇਸ ਹੈ ਪਾਣੀ ਵਾਂਗੂ ਪੁਲਿਸ ਦੇ ਸਾਹਮਣੇ ਆ ਜਾਂਦਾ ਹੈਗਾ। ਪੁਲਿਸ ਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ ਤੇ ਪੁਲਿਸ ਨੂੰ ਇਹ ਹੁੰਦਾ ਵੀ ਕੋਈ ਐਡਾ ਵੱਡਾ ਵਿਸ਼ਵਾਸਘਾਤ ਕਿਵੇਂ ਕਰ ਸਕਦਾ ਹੈਗਾ।
ਹੁਣ ਉਹ ਹੋਇਆ ਕੀ ਸੀਗਾ, ਜਦੋਂ ਕਾਲ ਡਿਟੇਲਾਂ ਚੈੱਕ ਕਰਦੇ ਆ ਪ- ਪ- ਪੁਲਿਸ ਸਪਨਾ ਦੀ ਮੋਬਾਈਲ ਦੀਆਂ, ਤੇ ਇਹ ਪਤਾ ਲੱਗਦਾ ਸਪਨਾ ਵੀ ਉਸੇ ਸ਼ਖਸ ਨਾਲ, ਜਿਹੜਾ ਉਹਦਾ ਬਚਪਨ ਦਾ ਦੋਸਤ ਸੀਗਾ ਹਰਸ਼ਪ੍ਰੀਤ, ਉਹਦੇ ਨਾਲ ਲੰਮੀਆਂ ਲੰਮੀਆਂ ਗੱਲਾਂ ਕਰਦੀ ਆ ਆ ਰਹੀ ਹੈ ਕਈ ਸਾਲਾਂ ਤੋਂ। ਮਤਲਬ ਪੁਲਿਸ ਨੂੰ ਸਾਫ਼ ਪਤਾ ਲੱਗ ਗਿਆ ਸੀ ਹੁਣ ਜਿਹੜਾ ਮਨੀਸ਼ ਦੀ ਘਰ ਵਾਲੀ ਸਪਨਾ ਸੀਗੀ, ਉਹਦਾ ਜਿਹੜਾ ਅਫੇਅਰ ਸੀਗਾ ਉਹਦੇ ਮਨੀਸ਼ ਦੇ ਬਹੁਤ ਪਿਆਰੇ ਮਿੱਤਰ, ਚੰਗੇ ਦੋਸਤ ਹਰਸ਼ਪ੍ਰੀਤ ਨਾਲ। ਤੇ ਉਸ ਤੋਂ ਬਾਅਦ ਪੁਲਿਸ ਨੂੰ ਇੱਕ ਮਤਲਬ ਵੀ ਉਹ ਮਿਲ ਗਿਆ, ਕਲੂ ਮਿਲ ਗਿਆ। ਉਸ ਤੋਂ ਬਾਅਦ ਜਿਹੜੀ ਉਹ ਹਿਰਾਸਤ 'ਚ ਲੈਂਦੇ ਹੈਗੇ ਸਪਨਾ ਨੂੰ। ਜਦੋਂ ਹਿਰਾਸਤ 'ਚ ਲੈਂਦੇ ਹੈਗੇ, ਪੁੱਛਗਿੱਛ ਕਰਦੇ ਹੈਗੇ, ਪੁਲਿਸ ਇੱਕ ਗੱਪ ਮਾਰਦੀ ਹੈਗੀ। ਉਹ ਗੱਪ ਇਹ ਮਾਰਦੀ ਹੈਗੀ ਤੇ ਸ- ਪੁਲਿਸ ਸਪਨਾ ਨੂੰ ਕਹਿੰਦੀ ਹੈ ਵੀ ਜਿਹੜਾ ਹਰਸ਼ਪ੍ਰੀਤ ਆ ਉਹ ਤਾਂ ਸਾਰਾ ਕੁਝ ਸੱਚ ਮੰਨ ਗਿਆ, ਵੀ ਹੁਣ ਤੂੰ ਜੇ ਤੇਰੀ ਸਜ਼ਾ ਘਟਾਉਣੀ ਹੈ ਵੀ ਤੂੰ ਵੀ ਸੱਚ ਆਪਦੇ ਮੂੰਹੋਂ ਦੱਸ ਦੇ। ਤੇ ਹਜੇ ਕਿ ਵੀ ਪੁਲਿਸ ਨੇ ਹਰਾ- ਹਰਸ਼ਪ੍ਰੀਤ ਨੂੰ ਕੋਈ ਗ੍ਰਿਫਤਾਰ ਨਹੀਂ ਕੀਤਾ ਸੀ, ਕੁਝ ਨਹੀਂ ਕੀਤਾ ਸੀ। ਬਸ ਇੱਕ ਮਤਲਬ ਵੀ ਗੱਪ ਮਾਰ ਕੇ ਦੇਖਿਆ ਸੀਗਾ ਪੁਲਿਸ ਨੇ ਸਪਨਾ ਨੂੰ ਵੀ ਕੀ ਪਤਾ ਇਹ ਸਪਨਾ ਸਾਰਾ ਕੁਝ ਸੱਚ ਦੱਸ ਦੇ। ਉਹੀ ਕੁਝ ਹੋਇਆ, ਸਪਨਾ ਅਹ, ਟੁੱਟ ਗਈ, ਸਪਨਾ ਨੇ ਸਾਰਾ ਕੁਝ ਸੱਚ ਦੱਸਤਾ। ਤੇ ਸਪਨਾ ਕਹਿੰਦੀ ਵੀ ਮੈਂ ਤੇ ਜਿਹੜਾ ਮੇਰਾ ਆਸ਼ਿਕ ਆ ਮਨੀ- ਉਹ ਦੂਜਾ ਹਰਸ਼ਪ੍ਰੀਤ, ਉਹਨਾਂ ਦੋਵਾਂ ਨੇ ਮਿਲ ਕੇ ਆਪਦੇ ਘਰ ਵਾਲੇ ਨੂੰ ਮਾਰਿਆ ਹੈਗਾ। ਤੇ ਉਸ ਜਦੋਂ ਪੁਲਿਸ ਕਾਰਨ ਪੁੱਛਦੇ ਵੀ ਕਿਉਂ ਮਾਰਿਆ ਤੂੰ ਆਪਦੇ ਘਰ ਵਾਲੇ ਨੂੰ, ਤੇ ਫਿਰ ਉਹ ਦੱਸਦੀ ਹੈ, ਕਹਿੰਦੀ ਜਿਹੜਾ ਹਰਸ਼ਪ੍ਰੀਤ ਦਾ ਗਾ ਉਹ ਮੇਰੇ ਘਰ ਵਾਲੇ ਮਨੀਸ਼ ਦਾ ਬਹੁਤ ਚੰਗਾ ਦੋਸਤ ਸੀਗਾ। ਇਹ ਦੋਨੇ ਬਚਪਨ ਤੋਂ ਇੱਕ ਸਕੂਲ 'ਚ ਪੜ੍ਹੇ ਸੀਗੇ, ਤਾਂ ਕਰਕੇ ਇਹਨਾਂ ਦੀ ਜਿਹੜੀ ਦੋਸਤੀ ਸੀ ਬਹੁਤ ਗਹਿਰੀ ਸੀ। ਤੇ ਹੁਣ ਕਹਿੰਦੇ ਉਹ ਜਿਹੜਾ ਹਰਸ਼ਪ੍ਰੀਤ ਸੀਗਾ, ਵਿਆਹ ਤੋਂ ਬਾਅਦ ਵੀ ਉਹ ਸਾਡੇ ਘਰੇ ਆਉਂਦਾ ਜਾਂਦਾ ਸੀਗਾ। ਤੇ ਵੀ ਉਹ ਜਦੋਂ ਸਾਡਾ ਵਿਆਹ ਹੋਇਆ, ਵਿਆਹ ਹੋਇਆ ਸੀ ਇਹਨਾਂ ਦਾ ਮਨੀਸ਼ ਦਾ ਤੇ ਸਪਨਾ ਦਾ ਦੋ ਹਜ਼ਾਰ ਸੱਤ 'ਚ, ਤੇ ਸਾਲ ਡੇਢ ਸਾਲ ਇਹਨਾਂ ਦਾ ਦੋਵਾਂ ਦਾ ਬਹੁਤ ਵਧੀਆ ਚੱਲਿਆ, ਪਿਆਰ ਚੱਲਿਆ। ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਇੱਕ ਬੇਟੀ ਵੀ ਜਨਮ ਲੈਂਦੀ ਹੈਗੀ। ਤੇ ਫਿਰ ਕਹਿੰਦੀ ਹੁਣ ਇਸ ਤੋਂ ਬਾਅਦ ਜਦੋਂ ਡੇਢ ਸਾਲ ਦੋ ਸਾਲਾਂ ਬਾਅਦ ਉਸ ਸਪਨਾ ਦਾ ਮਨ ਭਰ ਗਿਆ ਮਨੀਸ਼ ਤੋਂ। ਹੁਣ ਸਪਨਾ ਬਾਹਰਲਾ ਐਕਸਪੀਰੀਅੰਸ ਲੈਣਾ ਚਾਹੁੰਦੀ ਸੀਗੀ ਤੇ ਜਿਹੜੀ ਉਹਦੀ ਸਰੀਰ ਦੀ ਹਵਸ ਸੀਗੀ, ਉਹਨੂੰ ਵਾਰ-ਵਾਰ ਇਹ ਕਹਿ ਰਹੀ ਸੀਗੀ ਵੀ ਤੂੰ ਜਿਹੜਾ ਹੁਣ ਮਨੀਸ਼ ਨੂੰ ਛੱਡ ਕੇ ਹੋਰ ਕਿਸੇ ਬੰਦੇ ਨਾਲ ਸੰਬੰਧ ਬਣਾ। ਉਹ ਬੰਦਾ ਕੌਣ ਸੀਗਾ ਉਹਦੀ ਮਤਲਬ ਸਭ ਤੋਂ ਪਹਿਲਾਂ ਨਜ਼ਰ 'ਚ ਆਇਆ ਹੈਗਾ ਸਪਨਾ ਦੇ, ਉਹੀ ਹਰਸ਼ਪ੍ਰੀਤ, ਜਿਹੜਾ ਉਹਨਾਂ ਦੇ ਘਰੇ ਅਕਸਰ ਆਉਂਦਾ ਜਾਂਦਾ ਸੀਗਾ। ਤੇ ਸਪਨਾ ਤੇ ਉਹਦੇ ਹਰਸ਼ਪ੍ਰੀਤ ਦੇ ਅੱਖ ਮਟਕਾ ਹੋਇਆ। ਅੱਖ ਮਟੱਕੇ ਹੋਣ ਤੋਂ ਬਾਅਦ ਦੋਨਾਂ ਨੇ ਇੱਕ ਦੂਜੇ ਨੂੰ ਮਤਲਬ ਸੈਂਤਾਂ ਮਾਰੀਆਂ। ਸੈਂਤਾਂ ਮਾਰਨ ਤੋਂ ਬਾਅਦ ਨੰਬਰ ਸ਼ੇਅਰ ਕੀਤਾ। ਨੰਬਰ ਸ਼ੇਅਰ ਕਰਨ ਤੋਂ ਬਾਅਦ ਇਹ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਗਏ। ਹੁਣ ਜਿਹੜੀ ਅਹ, ਇੱਥੇ ਸਪਨਾ ਸੀਗੀ ਉਹ ਦੇਖਣ 'ਚ ਬਹੁਤ ਖੂਬਸੂਰਤ ਸੀਗੀ ਤੇ ਜਿਹੜਾ ਹਰਸ਼ਪ੍ਰੀਤ ਸਿੰਘ ਸੀਗਾ ਉਹ ਵੀ ਮਤਲਬ ਖੂਬਸੂਰਤ ਸੀਗਾ। ਤੇ ਹੁਣ ਹਰਸ਼ਪ੍ਰੀਤ ਸਪਨਾ ਕਹਿੰਦਾ ਵੀ ਮੈਂ ਜੇ ਤੁਹਾਡੀ ਖੂਬਸੂਰਤੀ ਦੇਖ ਕੇ ਫਿਦਾ ਹੋ ਗਿਆ, ਵੀ ਮੈਂ ਚਾਹੁੰਦਾ ਸੀਗਾ ਵੀ ਤੁਹਾਡੇ ਨਾਲ ਵਿਆਹ ਕਰਾਵਾਂ, ਹੁਣ ਤੁਹਾਡਾ ਵਿਆਹ ਹੋ ਗਿਆ, ਵੀ ਮੈਂ ਵਿਆਹ ਤਾਂ ਕਰਾ ਨਹੀਂ ਸਕਦਾ, ਪਰ ਮੈਂ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਪਿਆਰ ਦਊਂਗਾ। ਜਦੋਂ ਇਹ ਗੱਲ ਸਪਨਾ ਸੁਣਦੀ ਹੈਗੀ, ਸਪਨਾ ਕਹਿੰਦੀ ਵੀ ਸੋ- ਮੈਂ ਵੀ ਤੁਹਾਨੂੰ ਬਹੁਤ ਦੂਜਾ ਤੁਸੀਂ ਮੈਨੂੰ ਬਹੁਤ ਪਸੰਦ ਹੋਗੇ, ਤੇ ਹੁਣ ਜਿਹੜਾ ਮੇਰਾ ਮਨ ਹੈਗਾ ਉਹ ਮਨੀਸ਼ ਤੋਂ ਭਰ ਚੁੱਕਿਆ, ਮੈਂ ਚਾਹੁੰਦੀ ਹਾਂ ਵੀ ਮੈਂ ਤੁਹਾਡੇ ਨਾਲ ਹੀ ਰਵਾਂ, ਤੁਹਾਡੇ ਨਾਲ ਹੀ ਵਿਆਹ ਕਰਾਵਾਂ। ਫਿਰ ਹੁਣ ਇੱਥੇ ਪਲਾਨ ਬਣਾਉਂਦਾ ਹੈ ਕਿ ਮਨੀਸ਼ ਨੂੰ ਤਲਾਕ ਦੇਣ ਦਾ। ਤੇ ਜਿਹੜੀ ਹੁਣ ਸਪਨਾ ਸੀਗੀ ਉਹ ਮਤਲਬ ਪਲਾਨ ਪੂਰਾ ਬਣਾ ਲੈਂਦੀ ਹੈ ਮਨੀਸ਼ ਨੂੰ ਤਲਾਕ ਦੇਣ ਦਾ। ਪਰ ਉਹ ਸਪਨਾ ਦੇ ਮਨ 'ਚ ਇੱਕ ਗੱਲ ਹੋਰ ਹਿੱਟ ਕਰਦੀ ਹੈ ਕਿ ਉਹ ਇਹ ਗੱਲ ਹਿੱਟ ਕਰਦੀ ਆ ਵੀ ਜੇ ਉਹਨੇ ਤਲਾਕ ਦਿੱਤਾ ਤੇ ਉਹਦਾ ਜਿਹੜਾ ਪ੍ਰਾਪਰਟੀ ਹੈਗੀ ਉਹਨੂੰ ਕੱਖ ਨਹੀਂ ਮਿਲਣਾ ਉਸ ਪ੍ਰਾਪਰਟੀ 'ਚ।
ਤੇ ਫਿਰ ਇਹ ਜਿਹੜਾ ਮਤਲਬ ਤੁਹਾਨੂੰ ਮੈਂ ਪਹਿਲਾਂ ਹੀ ਸਟੋਰੀ ਸੁਣਾਉਣ ਤੋਂ ਪਹਿਲਾਂ ਵੀ ਦੱਸਿਆ ਸੀਗਾ, ਜਿਹੜਾ ਮਨੀਸ਼ ਸੀਗਾ ਉਹ ਬਹੁਤ ਭੋਪਾਲ ਦਾ ਬਹੁਤ ਵੱਡਾ ਕਾਰੋਬਾਰੀ ਸੀਗਾ ਤੇ ਪਲਾਈਵੁੱਡ ਦਾ ਕੰਮ ਸੀਗਾ ਵੀ ਜੇ ਭੋਪਾਲ ਦੇ ਦਸ ਬੰਦੇ ਅਮੀਰ ਕੱਢਣੇ ਹੋਣ, ਦਸਾਂ ਚੋਂ ਮਨੀਸ਼ ਨਾਮ ਮਨੀਸ਼ ਦਾ ਨਾਮ ਸੀਗਾ। ਤੇ ਹੁਣ ਜਿਹੜੀ ਸਪਨਾ ਸੀਗੀ, ਉਹ ਜੇ ਉਹਨੂੰ ਤਲਾਕ ਦਿੰਦੀ ਸੀ, ਸਾਰੀ ਜਿਹੜੀ ਜਾਇਦਾਦ ਸੀ ਉਹ ਉੱਥੇ ਉਦੋਂ ਚਲੀ ਜਾਂਦੀ ਸੀਗੀ। ਹੁਣ ਇੱਥੇ ਜਿਹੜਾ ਹਰਸ਼ਪ੍ਰੀਤ ਆ ਤੇ ਸਪਨਾ ਦੋਨੇ ਇੱਕ ਮਿਲ ਕੇ ਪਲਾਨ ਬਣਾਉਂਦੇ ਆ ਕਿ ਮਨੀਸ਼ ਨੂੰ ਰਸਤੇ 'ਚ ਹਟਾਉਣ ਦਾ, ਮਤਲਬ ਮਨੀਸ਼ ਨੂੰ ਮਾਰਨ ਦਾ। ਤੇ ਹੁਣ ਜਿਹੜਾ ਮਤਲਬ ਵੀ ਇੱਕ ਤਾਂ ਉਦਾਂ ਹੀ ਨੀਂਦ ਵਾਂਗੂ ਗੋਲੀਆਂ ਪਾ ਦਿੰਦੀ ਹੈਗੀ ਸਪਨਾ ਆਪਦੇ ਘਰ ਵਾਲੇ ਮਨੀਸ਼ ਦੇ, ਤੇ ਉਸ ਤੋਂ ਬਾਅਦ ਜਿਹੜਾ ਹ- ਉਹ ਆਉਂਦਾ ਗਾ, ਹਰਸ਼ਪ੍ਰੀਤ ਆਉਂਦਾ ਗਾ, ਉਸ ਤੋਂ ਬਾਅਦ ਉਹਦਾ ਮਤਲਬ ਵੀ ਗਲਾ ਘੁੱਟ ਕੇ ਗੋਲੀਆਂ ਮਾਰ ਕੇ, ਦੋ ਗੋਲੀਆਂ ਮਾਰਦੇ ਆ ਉਹਦੇ ਮਨੀਸ਼ ਦੇ, ਤੇ ਇੱਕ ਸਿਰ 'ਚ ਮਾਰਦੇ ਹੈਗੇ, ਇੱਕ ਉਹਦੇ ਇੱਥੇ ਮਾਰਦੇ ਆ, ਜਿਸ ਕਾਰਨ ਉਹਦੀ ਮੌਤ ਹੋ ਜਾਂਦੀ ਹੈਗੀ। ਉਸ ਤੋਂ ਬਾਅਦ ਦੋਨੇ ਜਾਣੇ ਚੱਕ ਕੇ ਉਹਨੂੰ ਮਤਲਬ ਵੀ ਉਹ ਗੰਦੇ ਨਾਲੇ 'ਚ ਸੱਟਿਆ ਹੁੰਦੇ ਹੈਗੇ, ਬੋਰੇ 'ਚ ਸੱਟਿਆ ਹੁੰਦੇ ਹੈਗੇ। ਹੁਣ ਮੈਂ ਤੁਹਾਨੂੰ ਪਹਿਲਾਂ ਤੋਂ ਦੱਸ ਕੇ ਹਟਿਆ ਵੀ ਕਿਵੇਂ ਕਿਵੇਂ ਉਹ ਜਦੋਂ ਲਾਸ਼ ਮਿਲੀ ਹੈ ਪੁਲਿਸ ਨੂੰ, ਉਸ ਤੋਂ ਬਾਅਦ ਕਾਰਵਾਈ ਕੀਤੀ ਸੀ ਪੁਲਿਸ ਨੇ। ਹੁਣ ਜਿਹੜਾ ਪੁਲਿਸ ਨੇ ਇੱਕ ਮੁਲਜ਼ਮ ਦਾ ਗ੍ਰਿਫਤਾਰ ਕਰ ਲਿਆ ਸੀਗਾ, ਸਪਨਾ ਮਨੀਸ਼ ਦੀ ਘਰ ਵਾਲੀ, ਤੇ ਜਿਹੜਾ ਹੁਣ ਰਹਿ ਗਿਆ ਸੀਗਾ ਦੂਸਰਾ ਮਨੀਸ਼ ਦਾ ਬਚਪਨ ਦਾ ਦੋਸਤ ਤੇ ਉਹ ਸਪਨਾ ਦਾ ਆਸ਼ਿਕ। ਉਸ ਤੋਂ ਬਾਅਦ ਪੁਲਿਸ ਛਾਪਾ ਮਾਰਦੀ ਹੈਗੀ ਉਹਨਾਂ ਦੇ ਘਰੇ ਤੇ ਉਸ ਤੋਂ ਉਹਨੂੰ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਦੋਨੇ ਮੁਲਜ਼ਮ ਪੁਲਿਸ ਪੁਲਿਸ ਨੇ ਗ੍ਰਿਫਤਾਰ ਕਰ ਚੁ- ਕਰ ਲਏ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਦੋਨਾਂ ਨੂੰ ਅਦਾਲਤ ਲੈ ਕੇ ਆਉਂਦੀ ਹੈ ਪੁਲਿਸ ਤੇ ਇਹਨਾਂ ਨੂੰ ਸਜ਼ਾ ਹੁੰਦੀ ਹੈ। ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਖਤਮ। ਕਹਾਣੀ 'ਚ ਸਿੱਖਣ ਨੂੰ ਬਹੁਤ ਕੁਝ ਮਿਲਦਾ। ਸਿੱਖਣ ਨੂੰ ਸਾਰਿਆਂ ਨਾਲੋਂ ਵੱਡੀ ਗੱਲ ਇਹ ਮਿਲਦੀ ਹੈਗੀ ਵੀ ਸਾਨੂੰ ਕਿਸੇ ਤੇ ਅੱਖਾਂ ਬੰਦ ਕਰਕੇ ਯਕੀਨ ਨਹੀਂ ਕਰਨਾ ਚਾਹੀਦਾ। ਤੇ ਉਸ ਤੋਂ ਦੂਸਰੀ ਗੱਲ ਸਿੱਖਣ ਨੂੰ ਇਹ ਮਿਲਦੀ ਹੈ ਵੀ ਨਜਾਇਜ਼ ਸੰਬੰਧਾਂ ਦੇ ਇੱਕ ਕਦੇ ਵੀ ਵਿਆਹ ਤੋਂ ਬਾਅਦ ਕੋਈ ਵੀ ਇਹੋ ਜਿਹਾ ਕਦਮ ਨਾ ਚੁੱਕੋ ਜਿਸ ਕਾਰਨ ਤੁਹਾਨੂੰ ਪਛਤਾਉਣਾ ਪਵੇ। ਜਾਂ ਤਾਂ ਇਸ ਕੰਮ 'ਚ ਮੌਤ ਹੁੰਦੀ ਹੈ ਜਾਂ ਫਿਰ ਹੁੰਦੀ ਹੈ ਇਸ ਕੰਮ 'ਚ ਜੇਲ੍ਹ। ਹੁਣ ਸਪਨਾ ਨੂੰ ਤਾਂ ਜੇਲ੍ਹ ਹੋ ਗਈ ਤੇ ਜਿਹੜਾ ਉਹਦਾ ਆਸ਼ਿਕ ਸੀਗਾ ਉਹ ਵੀ ਜੇਲ੍ਹ 'ਚ ਬੈਠਾ ਤੇ ਵਿਚਾਰਾ ਦਾ ਘਰ ਕਿਹਦਾ ਪੱਟਿਆ ਗਿਆ? ਇੱਕ ਬੇਕਸੂਰ ਬਜ਼ੁਰਗ ਉਹਦਾ ਬੰਦਿਆਂ ਦਾ ਤੇ ਮ- ਬੇਕਸੂਰ ਇੱਕ ਮਾਰਿਆ ਗਿਆ। ਤੁਹਾਨੂੰ ਬੇਟੀ ਦਾ ਕੀ ਕਸੂਰ ਸੀਗਾ? ਉਹਨੇ ਦਾ ਨਾ ਬਾਪ ਗਿਆ, ਬਾਪ ਵੀ ਉਸ ਦੁਨੀਆ ਤੋਂ ਚਲਾ ਗਿਆ ਤੇ ਮਾਂ ਸੀਗੀ ਜਿਹੜੀ ਉਹ ਵੀ ਜੇਲ੍ਹ 'ਚ ਚਲੀ ਗਈ, ਤੇ ਉਹ ਬੱਚੀ ਦਾ ਕੀ ਕਸੂਰ ਸੀਗਾ? ਇਸ ਕਰਕੇ ਮੈਂ ਕਹਿਣਾ ਹੁੰਦਾ, ਇਹ ਜਿਹਾ ਕੰਮ ਕਰਨ ਤੋਂ ਪਹਿਲਾਂ ਸੋਚੋ, ਦਿਮਾਗ ਲਾਵੋ ਵੀ ਇਹਦਾ ਨਤੀਜਾ ਕੀ ਨਿਕਲੂਗਾ। ਤੇ ਮਿਲਦੇ ਹਾਂ ਅਗਲੀ ਸਟੋਰੀ ਵਿੱਚ। ਜੇ ਸਟੋਰੀ 'ਚ ਕੁਝ ਸਿੱਖਣ ਨੂੰ ਮਿਲਿਆ ਹੋਵੇ, ਮੈਂ ਹੱਥ ਜੋੜ ਰਿਹਾ ਤੁਹਾਡੇ ਸਾਹਮਣੇ, ਵੇਖੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇੱਕ ਬੰਦਾ ਵੀ ਵੀਡੀਓ ਦੇਖ ਕੇ ਸੁਧਰ ਜੇ, ਇਹੋ ਜਿਹਾ ਕੰਮ ਨਾ ਕਰੇ। ਮਿਲ।